ਆ ਕੇ ਆਉਂਦਾ ਵੀ ਮਾਸਟਰ ਪਲਾਨ ਹੈ ਜੀ ਇਹ ਅੱਛਾ ਜੀ ਕੀ ਹੈ ਜੀ ਇਹ ਵੀ ਜੀ ਪਟਿਆਲਾ ਹੈ ਇਥੋਂ ਜੀਰਕਪੁਰ ਤੋਂ ਪਾਇਆ ਪਟਿਆਲਾ ਫਿਰ ਨਾਰਥ ਬਾਈਪਾਸ ਕਰਕੇ ਨਾ ਜੀ ਬਠਿੰਡੇ ਤੱਕ ਦਾ ਆਪਾਂ ਹਾਈਵੇ ਬਣਾਉਣਾ ਜੀ ਸੁਖਵੀਰ ਬਾਦਲ ਕੋਲੇ ਆ ਗਿਆ ਉਹ ਕਹਿੰਦਾ ਓਕੇ ਹੋ ਸੁਖਵੀਰ ਬਾਦਲ ਕੋਲੇ ਆ ਗਿਆ ਸੁਖਵੀਰ ਬਾਦਲ ਨੇ ਓਕੇ ਕਰਤਾ ਤੁਹਾਨੂੰ ਤਾਂ ਨਹੀਂ ਪਤਾ ਨਾ ਅਜੇ ਤੱਕ ਹੁਣ ਨੂੰ ਨਹੀਂ ਪਤਾ ਜੀ ਦੀ ਜ਼ਮੀਨ ਐ ਵੀ ਉਧਰ ਓਕੇ ਹੋ ਗਿਆ ਆਪ ਸਾਨੂੰ ਵੀ ਪਤਾ ਲੱਗ ਗਿਆ ਵੀ ਓਕੇ ਹੋ ਗਿਆ ਆਪਸਰਾ ਨੇ ਜ਼ਮੀਨਾਂ ਲੈਣੀਆਂ ਸ਼ੁਰੂ ਕਰਤੀਆਂ ਜਿੱਥੋਂ ਜਿੱਥੋਂ ਤੂੰ ਜਾਣਾ ਹੈ ਹਾਈਵੇ ਸੁਖਵੀਰ ਬਾਲ ਦੇ ਹੋਰਾਂ ਦੇ ਜਿਹੜੇ ਚੇਲੇ ਚਪਟੇ ਸੀ ਜਿਨ੍ਹਾਂ ਨੂੰ ਹੁਣ ਕਹਿੰਦਾ ਆਪ ਹੀ ਕਹਿੰਦਾ ਮੈਂ ਕਰੋੜਪਤੀ ਬਣਾਇਆ ਇਹ ਉਹਨਾਂ ਨੇ ਲੈਣੀਆਂ ਸ਼ੁਰੂ ਕਰਤੀਆਂ ਤੇ ਆਪਾਂ ਨੂੰ ਲੱਗਿਆ ਵੀ ਯਾਰ ਜ਼ਮੀਨ ਦੀ ਕੀਮਤ ਤਾਂ 20 ਲੱਖ ਜੀ ਤਾਂ 50 ਲੱਖ ਦੇ ਜਾਂਦੇ ਨੇ ਬਾਹਾਂ ਲੈ ਲਾਂਗੇ ਉਧਰ ਵੇਚ ਦਿੰਨੇ ਆ ਵੇਚਤੀ ਜਦੋਂ ਪਤਾ ਲੱਗਿਆ ਉੱਥੋਂ ਦੀ ਹਾਈਵੇ ਨਿਕਲਣਾ ਤਾਂ ਸਰਕਾਰ ਨੇ ਉਹੀ ਜ਼ਮੀਨ ਆਵਦੇ ਹੀ ਅਫਸਰਾਂ ਤੋਂ ਆਵਦੇ ਲੀਡਰਾਂ ਤੋਂ 3-3 4-4 ਕਰੋੜ ਰੁਪਏ ਪਰ ਕਿੱਲੇ ਚੁਕਾਇਰ ਕੀਤੀ ਜੀ ਮਾਰਿਆ ਕੌਣ ਗਿਆ ਜੀ ਹਿਸਟਰੀ ਸਭ ਤੋਂ ਪਹਿਲਾਂ ਜਿਹਦੀ ਸਮਝ ਲਓ ਜੱਦੀ ਸੀ ਜਿਹਦੀ ਉਹ ਪਛਤਾਈ ਜਾਂਦਾ ਨਾ ਜੇ ਮੈਨੂੰ ਐ ਪਤਾ ਹੁੰਦਾ ਵੀ ਇੱਥੋਂ ਦੀ ਹਾਈਵੇ ਨਿਕਲੂਗਾ ਮੈਂ ਕਿਉਂ ਵੇਚਣੀ ਸੀ ਫਿਰ ਤੁਹਾਨੂੰ ਪਤਾ ਕਿਵੇਂ ਲੱਗੂਗਾ ਜਦੋਂ ਲੱਗੇ ਪਤਾ ਤਾਂ ਪਹਿਲਾਂ ਸਰਕਾਰ ਨੂੰ ਐ ਤੁਹਾਨੂੰ ਅੰਦਰਲੀ ਗੱਲਾਂ ਦੱਸਦਾ ਮੈਂ ਇਹ ਕਾਇਨਕੁਆਇਰ ਕਰਦੇ ਸੀਗੇ ਫਿਰ ਕੀ ਹੋ ਗਿਆ ਬਿਲਡਰ ਨਾਲ ਰਲ ਗਏ ਐਸ ਵਕਤ ਪੰਜਾਬ ਚ ਸਭ ਤੋਂ ਵੱਧ ਦੇਸ਼ ਚ ਸਭ ਤੋਂ ਵੱਧ ਇਲੀਗਲ ਕਲੋਨੀਆ ਪੰਜਾਬ ਚ ਨੇ ਕਿਹੜੇ ਕਿੱਲੇ ਚ ਕੱਟਤੀ ਕਿਹਨੇ ਦੋ ਕਿੱਲੇ ਚ ਕੱਟਤੀ ਉਹ ਹਰੇਕ ਬੰਦਾ ਚਾਹੁੰਦਾ ਮੇਰਾ ਘਰ ਹੋਵੇ ਸਾਰੀ ਜਿੰਦਗੀ ਦੀ ਪੂੰਜੀ ਉੱਥੇ ਲਾਤੀ 250 ਗਾਇਦਾ ਜਾਂ 500 ਗਾਇਦਾ ਪਲਾਟ ਲੈ ਕੇ ਘਰ ਪਾ ਲਿਆ ਬਾਅਦ ਚ ਪਤਾ ਲੱਗਿਆ ਇਹ ਤਾਂ ਪੁੱਡਾ ਤੋਂ ਅਪਰੂਵ ਹੀ ਹੈ ਨਹੀਂ ਜੀ ਇੱਥੇ ਤਾਂ ਸੋਈ ਵੀਰੇਜ ਵੀ ਨਹੀਂ ਹੈਗਾ ਇਸ ਤੇ ਬਿਜਲੀ ਵੀ ਨਹੀਂ ਆ ਸਕਦੀ ਮਿੱਟੀ ਨਹੀਂ ਲੱਗਦਾ ਇੱਥੇ ਇੱਥੇ ਤਾਂ ਨਾ ਨਾ ਸੜਕ ਬਣਦੀ ਹੈ ਇੱਥੇ ਨਾ ਪੀਣ ਵਾਲੇ ਪਾਣੀ ਦਾ ਕੋਈ ਪ੍ਰਬੰਧ ਹੈ ਫੇਰ ਆ ਕਿਵੇਂ ਕਰਾਂਗੇ ਜੀ ਹੁਣ ਉਹ ਜਿਹੜਾ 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 ਸੀਗਾ ਕਲੋਨੀ ਬਣਾਉਣ ਵਾਲਾ ਡੀਲਰ ਜਾਂ ਬਿਲਡਰ ਉਹ 80 90% ਪਲਾਟ ਵੇਚ ਕੇ ਆਪ ਭੱਜ ਗਿਆ ਲੋਕਾਂ ਨੂੰ ਲੀਡਰਾਂ ਦੇ ਵਾਸਪਾ ਗਿਆ ਵੋਟਾਂ ਦੇ ਨੇੜੇ ਜਾ ਕੇ ਜਦੋਂ ਅਸੀਂ ਵੋਟਾਂ ਮਿਲ ਜਾਂਦੇ ਆ ਲੋਕਾਂ ਨੇ ਬਾਈ ਸਾਡੀ ਕਲੋਨੀ ਦਾ ਤਾਂ ਘਰੋਂ ਨਾ ਕੋਈ ਸਾ ਕਲੋਨੀ ਸਾਡੀ ਇਲੀਗਲ ਹੈ ਜੀ ਉਹ ਤੂੰ ਉਹਨਾਂ ਨੇ ਉਹਨਾਂ ਨੇ ਕਿਹਾ ਹਾਂ ਕਰ دیں گے ਚੱਕ ਲੈਗੇ ਹਾਂ ਕਰ ਦੇ ਚਲੋ ਜੀ ਉਰੋਂ ਆ ਪੈ ਜਾਂਦੇ ਕਲੋਨੀਆ ਵਾਲੇ ਨਾਰੇ ਲਾਉਣ ਲੱਗ ਜਾਂਦੇ ਧਰਨੇ ਲਾਉਣ ਲੱਗ ਜਾਂਦੇ ਆ ਉਹ ਭੱਜ ਜਾਂਦੇ ਜਿਹੜਾ ਮੇਨ ਹੁੰਦਾ ਉਹ ਤਾਂ ਵੇਚ ਕੇ ਚਲਾ ਗਿਆ ਨਾ ਜੀ ਫਸ ਤਾ ਤੁਸੀਂ ਗਏ ਫੇਰ ਕੀ ਹੈ ਨਾ ਉੱਥੇ ਜਿਹੜਾ ਉਹਨੇ ਪਾਰਕ ਰੱਖਿਆ ਹੁੰਦਾ ਉਹਨੂੰ ਵੀ ਵੇਚ ਜਾਂਦਾ ਵਿੱਚ ਹੀ ਬਾਟ ਚ ਬਦਲਦਾ ਪਾਰਕ ਵੀ ਵੇਚ ਗਿਆ ਫਿਰ ਜਿੰਨੀ ਉਹਨੇ ਸੜਕ ਕਹੀ ਹੁੰਦੀ ਹੈ ਉਹ ਵੀ ਵਿੱਚੋਂ ਐ ਕਰ ਜਾਂਦਾ 18 ਫੁੱਟੀ ਨੂੰ ਉਹ 9 ਫੁੱਟੀ ਕਰਕੇ ਉਹ ਵੀ ਆੜ ਦਾਲੇ ਵੇਚ ਜਾਂਦਾ ਕਲੋਨੀ ਦਾ ਬੁਰਾ ਹਾਲ ਹੋ ਜਾਂਦਾ ਆਪਾ ਤਾਂ ਪੀ ਮੱਚ ਜਾਂਦੀ ਹੈ ਕੋਈ ਨਕਸ਼ਾ ਨਹੀਂ ਪਾਸ ਕੁਝ ਨਹੀਂ ਤੇ ਬੰਦਾ ਕਹਿੰਦਾ ਯਾਰ ਕਿੱਥੇ ਪੈਸੇ ਫਸ ਗਏ ਯਾਰ ਸਾਰੀ ਜ਼ਿੰਦਗੀ ਤੇ ਐਸ ਚੀਜ਼ ਨੂੰ ਠੀਕ ਕਰਨ ਵਾਸਤੇ ਇੱਕ ਸਲਾਹ ਤੁਹਾਡੇ ਕੋਲ ਲੈਣ ਆਇਆ ਇੱਕ ਇੱਕ ਨੂੰ ਕਹਿੰਦੇ ਨੇ ਲੈਂਡ ਪੂਲਿੰਗ ਤੁਹਾਡੇ ਤਾਂ ਹੈ ਨਹੀਂ ਜ਼ਿਆਦਾ ਮੈਂ ਤੁਹਾਡੇ ਨਾਲ ਸਲਾਹ ਕਰਨੀ ਹੈ ਤੁਹਾਡੇ ਕੋਲ ਕੋਈ ਜ਼ਮੀਨ ਨਹੀਂ ਲੈਣਾ ਆਇਆ ਮੈਂ ਮੈਂ ਸਲਾਹ ਲੈਣਾ ਆਇਆ ਲੈਂਡ ਪੂਲਿੰਗ ਚ ਕੀ ਹੈ ਪਹਿਲਾਂ ਮੈਂ ਤੁਹਾਨੂੰ ਸਮਝਾ ਦਿੰਦਾ ਫਰਜ ਕਰ ਲਓ ਪਟਿਆਲੇ ਜ਼ਿਲ੍ਹੇ ਚ 100 ਏਕੜ ਲੈਂਡ ਪੂਲਿੰਗ ਚ ਕਰਨਾ ਕਿਸੇ ਦੀ 2 ਏਕੜ ਹੈ ਕਿਸੇ ਦੀ 5 ਹੈ ਕਿਸੇ ਦੀ 10 ਹੈ ਪਹਿਲੀ ਗੱਲ ਤਾਂ ਲੈਂਡ ਪੂਲਿੰਗ ਦੇ ਵਿੱਚ ਤੁਹਾਡੀ ਮਰਜ਼ੀ ਹੈ। ਦਿਓ ਨਾ ਦਿਓ। ਅਕਵਾਇਰ ਨਹੀਂ ਹੋ ਰਹੀ। ਵੀ ਨਾ ਜਾਈ ਕਰਨੀ ਇਹ ਤਾਂ। ਨੋ। ਤੁਸੀਂ ਕੀਤੀ ਕਰ ਦਿਓ, ਰੱਖ ਲਓ। ਦੂਜਾ ਲੈਂਡ ਪੂਲਿੰਗ ਦੇ ਵਿੱਚ ਜਿੱਦ ਜਮੀਨ ਦੇਤੀ ਇੱਕ ਏਕੜ ਦੇ ਬਦਲੇ ਹਜ਼ਾਰ ਗਜ ਦਾ ਰੈਹਾ ਸ਼ਿਪਲੋਟ ਜਿਹਨੂੰ ਕਿਹਾ ਨਹੀਂ ਦੱਸਿਆ ਮੈਡਮ ਨੇ ਕਿ ਤੁਸੀਂ ਪੰਜ ਪੰਜ ਕਸ ਦੇ ਦੋ ਵੀ ਲੈ ਸਕਦੇ ਹੋ ਟਾਈਟ ਤੇ 200 ਗਜ ਦਾ ਉਸ ਕਲੋਨੀ ਦੇ ਵਿੱਚ ਜਾਂ ਜਿਹੜੀ ਵੀ ਅਰਬਨ ਸਟੇਟ ਬਣੂਗੀ ਉਹਦੇ ਜਿਹੜੇ ਸ਼ੋਰੂਮ ਬਣਨਗੇ 200 ਗਜ ਦਾ ਸ਼ੋਰੂਮ ਇੱਕ ਕਮਰਸ਼ੀਅਲ ਤੇ ਜੇ ਇਸ ਫਰਜ ਕਰ ਲਓ 1 ਕਰੋੜ ਮੈਂ ਕਰੋੜ ਰੁਪਏ ਫਰਜ ਕਰਦਾ ਕੀਮਤਾਂ ਤਾਂ ਜ਼ਿਆਦੇ ਹੋਣਗੀਆਂ 1 ਕਰੋੜ ਰੁਪਏ ਕਿੱਲੇ ਦੀ ਕੀਮਤ ਹੈ ਤਾਂ ਜਿਹੜਾ ਤੁਹਾਨੂੰ 1000 ਗਜ ਦਾ ਪਲਾਟ ਮਿਲੂਗਾ ਉਹਦੀ 30 30000 ਇੱਕ ਗਜ ਦੀ ਕੀਮਤ ਤਾਂ ਘੱਟ ਉਹਦੀ ਕੀਮਤ ਨਹੀਂ ਹੋਣੀ 3 ਕਰੋੜ ਹੋ ਗਿਆ ਜੀ ਕਲੱਸ ਜਿਹੜਾ 200 ਕਜ ਵਾਲਾ ਉਹਦੀ ਉਹਦੀ ਘੱਟੋ ਘੱਟ 50000 ਤੋਂ 60000 ਜਿਹੜੀ ਪਰ ਇੱਕ ਗਾਇਦੇ ਸਾਹਿਬ ਨਾਲ ਸਵਾ ਕਰੋੜ ਇਹ ਹੋ ਗਿਆ ਸਮਝ ਲਾ ਸਵਾ 4 ਕਰੋੜ ਰੁਪਇਆ ਹੋ ਗਿਆ ਆਪਣੇ ਕੋਲੇ ਰੱਖਣਾ ਤੁਸੀਂ ਸ਼ੋਅਰੂਮ ਰੱਖਣਾ ਚਾਹੁੰਦੇ ਹੋ ਕਿਰਾਏ ਤੇ ਦੇਣਾ ਚਾਹੁੰਦੇ ਹੋ ਵੀ ਮੈਨੂੰ ਲੰਬੀ ਇਨਕਮ ਆਉਂਦੀ ਰਹੇ ਰੱਖ ਸਕਦੇ ਹੋ ਕਿਸੇ ਨੂੰ ਵੇਚਣਾ ਚਾਹੁੰਦੇ ਹੋ ਵੇਚ ਸਕਦੇ ਹੋ ਠੀਕ ਹੈ ਨਹੀਂ ਜ਼ਮੀਨ ਦੇਣਾ ਚਾਹੁੰਦੇ ਨਹੀਂ ਵੀ ਦੇ ਸਕਦੇ ਕਿ ਕੋਈ ਗੱਲ ਨਹੀਂ ਅਸੀਂ ਐਸੀ ਨਹੀਂ ਦੇਣੀ ਜੇ ਖੇਤੀ ਉਹ ਕਰਨੀ ਕਰ ਲਓ ਪਰ ਕਟੋ ਘਟ ਅਸੀਂ ਡਿਵੈਲਪ ਕਰਕੇ ਤੁਹਾਨੂੰ ਦੇਵਾਂਗੇ ਪੂਰਾ ਪ੍ਰੋਪਰ ਸਾਰਾ ਖਰਚਾ ਸਰਕਾਰ ਕਰੂਗੀ ਪ੍ਰੋਪਰ ਉਹਨੂੰ ਉਹਦੇ ਚ ਸੜਕਾਂ ਬਣਾ ਕੇ ਸੀਵਰੇ ਪਾ ਕੇ ਲਾਈਟਾਂ ਲਾ ਕੇ ਪਾਣੀ ਉਹਦੋਂ ਬਾਅਦ ਤੁਹਾਨੂੰ ਉਹ ਦੇਣਾ ਉਹਦੀ ਕੀਮਤ ਵਧਾ ਕੇ ਉਹ ਤੁਹਾਡੇ ਮਾਲਕ ਤੁਸੀਂ ਫਿਰ ਉਹ ਤੁਹਾਡੀ ਮਰਜ਼ੀ ਹੈ ਤੁਸੀਂ ਉਸ 4 ਕਰੋੜ ਰੁਪਏ ਦਾ ਤੁਸੀਂ ਫਰਜ ਕੋਲੋਂ ਵੇਚਣਾ ਚਾਹੁੰਦੇ ਹੋ 4 ਕਰੋੜ ਰੁਪਏ ਦਾ ਜੇਕਰ ਤੁਸੀਂ ਕਿਤੇ ਹੋਰ ਜਮੀਨ ਲੈਣਾ ਚਾਹੁੰਦੇ ਹੋ ਤੁਹਾਨੂੰ ਵੱਧ ਮਿਲਦੀ ਹੈ 4 ਕਿਲੇ ਲੈ ਲਓ ਤੇ ਪੰਜ ਕਿੱਲੇ ਮਿਲ ਦੇ ਕੇ ਤੇ ਪੰਜ ਕਿੱਲੇ ਲੈ ਲੋ ਪਰ ਇਹੇ ਆਇ ਨਹੀਂਗਾ ਕਿ ਥੋੜੀ ਜ਼ਮੀਨ ਦੱਬਣ ਆ ਗਈ ਪਿੰਡਾਂ ਚ ਆ ਗਈ ਨਾ ਨਾ ਹਜੇ 1992 ਤੋਂ ਬਾਅਦ ਪੰਜਾਬ ਦੇ ਵਿੱਚ ਕੋਈ ਸਰਕਾਰੀ ਕਲੋਨੀ ਨਹੀਂ ਬਣੀ ਨਾ ਅਰਬਨ ਸੇਟ ਬਣਿਆ ਅਰਬਨ ਸੇਟ ਵੀ ਤਾਂ ਇੱਥੇ ਬਣਿਆ ਸੀ ਨਾ ਆਪਣੇ ਦੋ ਨੇ 1 ਤੇ 2 ਉਦੋਂਦੂਤ ਦੂਜੀਆਂ ਕਲੋਨੀਆਂ ਕਿੰਨੀਆਂ ਬਣ ਗਈਆਂ ਹੁਣ ਉਹ ਪੰਗਾ ਉਹਨਾਂ ਦਾ ਕੰਮ ਮਰਦਾ ਉਹ ਲੀਡਰਾਂ ਨਾਲ ਮਿਲੇ ਹੋਏ ਨੇ ਉਹ ਕਹਿੰਦੇ ਸਾਨੂੰ ਰੋਕੋ ਜੀ ਸਾਡਾ ਸਾਰਾ ਧੰਦਾ ਬੰਦ ਹੋਊਗਾ ਕਿਉਂਕਿ ਸਰਕਾਰ ਦੇਊਗੀ ਇੱਕ ਨੰਬਰ 'ਚ ਤੇ ਤੁਹਾਡੇ ਨਾਲ ਐਗਰੀਮੈਂਟ ਹੋਊਗੀ ਸਰਕਾਰ ਵੱਲੋਂ ਐਗਰੀਮੈਂਟ ਹੋਊਗਾ ਕਿ ਤੁਹਾਨੂੰ ਆਹ ਕਰਕੇ ਦੇਣਾ ਉਹ ਉਧਰ ਇਲੀਗਲ ਐ ਤੂੰ ਕਿਹੜਾ ਐਗਰੀਮੈਂਟ ਲੈ ਲਊਗਾ ਭੱਜ ਜਾਂਦੇ ਨੇ ਉਹ ਤਾਂ ਕਿੰਨੀਆਂ ਤੁਹਾਡੇ ਵਾਲੇ ਵਾਲੇ ਵੀ ਕਲੋਨੀਆਂ ਹੋਣਗੀਆਂ ਬਹੁਤ ਜਿਹੜੀਆਂ ਜਿਹੜੀਆਂ ਦੇ ਵਿੱਚ ਮਤਲਬ ਨਾ ਸੀਵਰੇਜ ਆ ਕੁਛ ਨਹੀਂ ਹੈਗਾ ਭੱਜ ਕੇ ਚਲੇਗੇ ਕਿਸੇ ਨੇ 500 ਗਾਜ ਦਾ ਪਾ ਲਿਆ ਕਿਸੇ ਨੇ 2 3 ਇਕੱਠੇ ਕਰ ਲਏ ਜਿਵੇਂ ਹੁਣ ਮਹਾਲੀਆ ਮਹਾਲੀ ਦੀ ਪਲੈਨਿੰਗ ਹੈ ਕਿ ਇੱਕ ਇੱਕ ਸੈਕਟਰ ਜਿਹੜਾ ਉਹਦੇ ਚ 500 ਗਾਜ ਦੇ ਘਰ ਨੇ ਬਸ ਦੂਜੇ ਚ 16 ਮਰਲਿਆਂ ਦੇ ਨੇ ਫਿਰ ਸ਼ੋਰੂਮ ਹੈ ਫਿਰ ਇੰਡਸਟਰੀ ਏਰੀਆ ਲੱਗ ਗਿਆ ਵਿੱਚ ਹੀ ਫੈਕਟਰੀਆਂ ਲਾ ਲੈਂਦੇ ਨੇ ਵਿੱਚ ਹੀ ਕੋਈ ਹਨਾ ਕੋਈ ਪਤਾ ਹੀ ਨਹੀਂ ਲੱਗਦਾ ਕੀ ਹੋਈ ਜਾਂਦਾ ਸੋ ਇਸ ਕਰਕੇ ਜਿਹੜਾ ਮਾਡਰਨ ਵੇ ਆਫ ਲਾਈਫ ਹੈ ਸਾਨੂੰ ਵੀ ਹੱਕ ਹੈ ਵੀ ਪਿੰਡਾਂ ਵਾਲਿਆਂ ਨੂੰ ਵੀ ਅਸੀਂ ਵੀ ਉਹ ਉਹ ਜ਼ਿੰਦਗੀ ਚਾਹੀਏ ਇਹਦੇ ਬਾਰੇ ਮੈਂ ਤੁਹਾਨੂੰ ਸੁਝਾਅ ਲੈਣੇ ਨੇ ਕੋਈ ਇਹਦੇ ਵਿੱਚ ਇਹ ਨਹੀਂ ਹੈਗਾ ਜਿਵੇਂ ਕਹੀ ਜਾਂਦੇ ਕਾਰਨ ਵਿੱਚ ਇਹ ਹੈ ਲੀਡਰ ਲੀਡਰਾਂ ਚੋਂ ਅੱਦੇ ਅੱਦਿਆਂ ਤੋਂ ਬਾਅਦ ਤਾਂ ਆਬ ਬਿਲਡਰ ਨੇ ਹੁਣ ਅਿਆਲੀ ਰੋੜਾ ਨਹੀਂ ਪਾਊਗਾ ਅਿਆਲੀ ਦਾ ਕੀ ਕੰਮ ਹੈ ਅੱਡਾ ਝੁੱਠਾ ਪਿਆ ਸਾਡੇ ਕੋਲ ਹੁਣ ਜਿਹੜੇ ਅਯਾਰੀ ਦੀਆਂ ਪਲਾਟ ਕੱਟੇ ਹੋਏ ਨੇ ਸਾਰਾ ਸੌ ਸਿਟੀ ਸਾਰਾ ਉਧਰ ਰੋਲਾ ਪਾਉਣਗੇ ਵੀ ਸਾਡਾ ਕੰਮ ਰੁਕੂ ਹੈਗਾ ਜਿਹੜੇ ਇਲੀਗਲ ਕਲੋਨੀਆਂ ਕੱਟਦੇ ਨੇ ਉਹ ਰੋਲਾ ਨਹੀਂ ਪਾਉਣਗੇ ਫਿਰ ਵੀ ਇਹ ਕਿੱਥੋਂ ਧੰਦਾ ਬੰਦ ਕਰਤਾ ਸਾਡਾ ਯਾਰ ਵੀ ਸਰਕਾਰ ਆਪ ਕਰਨ ਲੱਗੀ 1 ਨੰਬਰ ਦਾ ਕੰਮ 1 ਨੰਬਰ ਦਾ ਕੰਮ ਉਹ 2 ਨੰਬਰ ਦਾ ਕਰਦੇ ਸੋ ਇਸ ਕਰਕੇ ਕੋਈ ਇਦਾਂ ਦੇ ਬਹਿਕਾਬੇ ਜਾਂ ਇਹਨਾਂ ਦੀਆਂ ਗੱਲਾਂ 'ਚ ਨਹੀਂ ਆਉਣਾ ਇਹ ਤਾਂ 1992 ਤੋਂ ਬਾਅਦ ਮਤਲਬ ਕੋਈ ਸਰਕਾਰ ਨੇ ਕੋਲੋਨੀ ਨਹੀਂ ਬਣਾਈ 19000 ਤੋਂ ਵੱਧ ਪੂਰੇ ਪੰਜਾਬ 'ਚ ਗੈਰ ਕਾਨੂੰਨੀ ਕੋਲੋਨੀਆਂ ਬਣ ਗਈਆਂ ਹਰਿਆਣਾ 'ਚ ਇੱਕ ਵੀ ਨਹੀਂ ਹੈਗੀ ਉਹਨਾਂ ਨੇ ਪਹਿਲੀਆਂ ਆਪਦੀਆਂ ਬਣਾਤੀਆਂ ਔਰ ਪਹਿਲੀ ਆਪਣੇ ਅਰਬਨ ਸੇਟ ਕੱਟ ਕੇ ਉਹਨਾਂ ਨੇ ਕਰਤਾ ਤਾ। ਅਸੀਂ ਬਿਲਕੁਲ ਨਹੀਂ ਇਹ ਕਹਿੰਦੇ ਕਿ ਖੇਤੀ ਵਾਲੀ ਜ਼ਮੀਨ ਲੈ ਲਓ ਜਾਂ ਕੋਈ ਹੋਰ ਜਿੱਥੇ ਤੇ ਜਿੱਥੇ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਸਾਡੇ ਇੱਥੇ ਆ ਜਾਓ ਯਾਰ ਆ ਸਾਡੀ ਜ਼ਮੀਨ ਹੈ ਯਾਰ ਸਾਨੂੰ ਸਾਨੂੰ ਕਰੋ ਆ ਕੰਮ। ਅਸੀਂ ਵੀ ਕੰਮਕਾਰ ਵਾਲੇ ਪਾਸੇ ਜਾ ਖੇਤੀ ਤੋਂ ਥੋੜਾ ਜਿਹਾ ਹਟিয়ে ਮਤਲਬ ਮੈਂ ਨਹੀਂ ਕਹਿੰਦਾ ਕਿ ਬਿਲਕੁਲ ਖੇਤੀ ਕਰਨ ਨੂੰ ਖੇਤੀ ਦਾ ਗਰੇਰੀਨ ਸਟੇਟ ਤਾਂ ਰਹੂਗੀ ਰਹੂਗੀ ਸਾਡੀ ਪਰ ਨਾਲ-ਨਾਲ ਕੋਈ শোরੂਮ ਜਾਂ ਕੋਈ ਉਹ ਮਿਲਦਾ ਥੋੜੀ 5 ਕਿੱਲੇ ਨੇ 5 'ਚੋਂ 1 ਕਿੱਲਾ ਦੇਣਾ ਚਾਹੁੰਨੋਂ 1 ਕਿੱਲਾ ਦੇ ਦੋ 5 'ਚੋਂ 2 ਦੇਣਾ ਚਾਹੁੰਨੋਂ 2 ਅੱਧਾ ਦੇਣਾ ਚਾਹੁੰਨੋਂ ਅੱਧਾ ਦੇ ਦੋ ਜੀ ਸਾਹਿਬ ਨਾਲ ਤੁਹਾਨੂੰ ਉਹ ਮਿਲ ਜਾਊਗਾ ਜਿਹੜਾ ਵੀ ਸਰਕਾਰ ਦਾ ਪਾਲਿਸੀ ਪਰ ਅਸੀਂ ਉਹਨੂੰ ਡਿਵੈਲਪ ਕਰਕੇ ਦੇਵਾਂਗੇ ਮਤਲਬ ਉਹਦੀ ਕੀਮਤ ਵਧਾ ਕੇ ਤੁਹਾਨੂੰ ਦੇਵਾਂਗੇ ਤੁਹਾਨੂੰ ਤੋਂ ਬਿਲਕੁਲ ਫਰੀ ਦੇਵਾਂਗੇ ਆਪ ਲੈਣਾ ਜਰੂਰੀ ਨਹੀਂ ਕਹੋਗੇ ਨਹੀਂ ਕਰਦੇ ਚੱਲੀ ਜਾਊਗਾ ਕੰਮ ਹੀ ਠੀਕ ਹੈ ਨਾ ਪਰ ਗੈਰ ਕਲੋਨੀ ਜਿਹੜੀ ਕਲੋਨੀयां ਨਹੀਂ ਬਣ ਦੇਣੀਆਂ ਉਹਨਾਂ ਨੂੰ ਲੁੱਟਣ ਨਹੀਂ ਦੇਣਾ ਲੈਂਡ ਮਾਫੀ ਨੂੰ ਇਹ ਸਾਰੇ ਲੈਂਡ ਮਾਫੀ ਵਾਲੇ ਨੇ ਜਿਹੜੇ ਹੈਗੇ ਨੇ ਸਾਰਾ ਇਹਨਾਂ ਕੋਲ ਹੀ ਹੈ ਕਿਸੇ ਨਾ ਕਿਸੇ ਤਰੀਕੇ ਨਾਲ ਆਪਦਾ ਹੀ ਬੰਦਾ ਪਰ ਆ ਗਿਆ ਪਾਸ ਜੀ ਫਾਨਾ ਜੀ ਆਪਾਂ ਇਹ ਕਹਦੇ ਨੇ ਇਹਦੀ ਚੱਲਦੀ ਹੈ ਨਾ ਤਾਂ ਆ ਤਾ ਕਰਕੇ ਇੰਨਾ ਕਹਿ ਕੇ ਚੁੱਪ ਕਰ ਜੰਨੇ ਆਪਾਂ ਸਾਰਿਆਂ ਤੁਹਾਨੂੰ ਅਸੀਂ ਉਹਦੀਆਂ ਡੂਜ਼ ਐਂਡ ਡਾਉਂਸ ਸਾਰੀਆਂ ਦੱਸ ਦਾਂਗੇ ਕਿ ਤੁਹਾਡੇ ਕੀ ਸੁਝਾਅ ਨੇ ਤੁਸੀਂ ਸੁਝਾਅ ਵੀ ਦੇ ਦਿਓ ਜੀ ਵੀ ਲੋ ਜੀ ਵੀ ਸਾਨੂੰ ਇੱਕ ਆਪ ਕਲੀਅਰ ਕਰੋ ਗੱਲ ਜੀ ਜੇ ਭਲਾਏ ਹੋ ਜੇ ਜੇ ਭਲਾਏ ਹੋ ਗਿਆ ਇਹ ਇਸ ਕੰਮ ਵਾਸਤੇ ਮੈਂ ਤੁਹਾਡੇ ਨਾਲ ਹਾਲਾਂਕਿ ਮੈਂ ਪਟਿਆਲੇ 'ਚ ਅਸੀਂ ਕੋਈ ਕੁਝ ਨਹੀਂ ਕਰ ਰਹੇ ਨਾ ਹੀ ਲੁਧਿਆਣਾ ਦਾ ਕੋਡ ਲੱਗ ਗਿਆ ਹੁਣ ਤਾਂ ਠੀਕ ਹੈ ਨਾ ਉਹ ਇੱਕ ਦਾ ਐਦਾਂ ਸੋਚਿਆ ਹੋ ਗਿਆ ਕੰਮ ਕਿਉਂਕਿ ਕਈ ਅਫਸਰਾਂ ਦੀ ਵੀ ਜ਼ਮੀਨਾਂ ਲਈਆਂ ਹੋਈਆਂ ਨੇ ਨਾ ਕੱਲ ਨੂੰ ਕਲੋਨੀਆ ਕੱਟਣ ਬਾਅਦ ਤੇ ਉਹ ਵੀ ਦੱਸ ਦਿੰਦੇ ਆ ਵੀ ਐ ਜੇ ਸੋਚੀ ਜਾਂਦੇ ਆ ਹੋਰ ਕਿੱਥੇ ਬਦਲੇ ਆ ਫਿਰ ਅਜੇ ਕਿਹੜਾ ਕੋਈ ਨੋਟੀਫਿਕੇਸ਼ਨ ਜਾਰੀ ਕਰਤਾ ਸੀ ਵੀ ਐ ਜੇ ਕਹਿੰਦੇ ਆ ਵੀ ਆਪਣਾ ਕੰਮ ਖਰਾਬ ਹੋ ਜੂ ਆਪਾਂ ਕਹੀਏ ਫਿਰ ਉਹਨੂੰ ਕਰਕੇ ਬਿਲਡਰਾਂ ਨੂੰ ਕਰਕੇ ਉਹ ਬਿਲਡਰ ਸੁਵੀਰ ਬਾਦਲਵਰੋਂ ਸੁਵੀਰ ਬਾਦਲ ਉਹਨਾਂ ਦਾ ਮੁੱਦਾ ਚਾਹੀਦਾ ਉਹਨਾਂ ਨੇ ਦੇਖਣਾ ਨਹੀਂ ਵੀ ਪੰਜਾਬ ਦਾ ਕੋਈ ਭਲਾ ਹੁੰਦਾ ਉਹ ਚੱਕ ਦਿਆਂਗੇ ਚੱਕ ਦਿਆਂਗੇ ਬੋਲੇ ਸੋਨਿਆ ਚੱਕ ਦਿਆਂਗੇ ਮੈਂ ਉਹਨਾਂ ਦਾ ਗੱਲਣਾ ਉਹਨਾਂ ਕੋਲ ਹੋਰ ਕੋਈ ਕੰਮ ਨਹੀਂ ਮੈਨੂੰ ਨਿੰਦਣ ਤੋਂ ਬਿਨਾ ਤੜਕੀ ਮੈਨੂੰ ਵਾਲਾ ਦੇਣ ਲੱਗ ਜਾਂਦੇ ਸਾਲਾ ਬਣੋਈਆ ਮੈਂ ਉਹੀ ਹਸ ਤੜ ਜਿਸ ਦਾ ਪਤਾ ਲੈਣ ਮੰਜੀਠੀਆ ਪਾਣ ਦਾ ਵੀ ਆ ਜਾ ਤੜ ਗਿਆ ਸੀ ਕੋਈ ਦਵਾਈ ਲੈ ਆ ਗਿਆ ਹੁਣ ਆ ਤੇਰੇ ਜੀਜੇ ਵੀ ਕਦੇ ਇੱਧਰ ਲਈ ਬੰਨ ਟੁੱਟ ਗਈ ਕਦੇ ਇੱਧਰ ਲਈ ਕਦੇ ਲੱਤ ਇਹ ਤਾਂ ਦੱਸ ਕਿਤੇ ਟੁੱਟਦੀਆਂ ਨੇ ਇਹਦੇ ਵਾਸਤੇ ਕੋ ਬੁਲੇਟਿਨ ਜਾਰੀ ਕਰੋ ਭਾਈ ਮੇ ਜੋ ਆਗ ਦੇ ਮਗਰ ਪਏ ਆ ਯਾਰ ਦੱਸੋ ਕੀ ਕਰੀਏ ਬਾ ਪੰਗਾ ਇਹੀ ਵੀ ਕੁਰਸੀ ਤੇ ਕਿਉਂ ਬਹਿ ਗਿਆ ਇਹ ਆਮਕਰਾਂ ਦਾ ਮੁੰਡਾ ਕਿੰਨੀ ਬੋਰੀ ਪਤਾ ਨਹੀਂ ਕੀ ਕੀ ਪਾ ਲੰਦਿਆ ਆਏ ਕਰ ਲੈ ਪ੍ਰਧਾਨ ਮੰਤਰੀ ਨੂੰ ਮੈਂ ਐ ਹੱਥ ਬੁਲਾ ਲਿਆ ਆਹ ਕਹਿੰਦੇ ਕਰ ਦੋ ਤੱਲੇ ਕਰ ਲਈ ਕਰ ਦੋ ਤੱਲੇ ਕਰ ਲੈ ਦੱਸ ਯਾਰ ਉਹ ਤੁਸੀਂ ਪੈਰੀ ਪੈਂਦੇ ਰਹੇ ਉਹਨਾਂ ਦੇ ਬਾਜਪਾਈ ਹੋ ਰਹੇ ਨੇ ਅੜਵਾਨੀ ਹੋ ਰਹੇ ਨੇ ਵੀ ਸਾਡੇ ਪੰਜਾਬ ਵਾਸਤੇ ਨਹੀਂ ਪੰਜਾਬ ਵਾਸਤੇ ਨਹੀਂ ਆਪ ਦੀ ਨੂੰ ਨੂੰ ਮੰਤਰੀ ਬਣਾਉਣ ਵਾਸਤੇ 20 ਦਿਨ ਬੈਠਾ ਰਿਹਾ ਸੀ ਬਾਦਲ ਦਿੱਲੀ ਅਸੀਂ ਕਿਹਾ ਪੰਜਾਬ ਨੂੰ ਪੈਕੇਜ ਲੈ ਕੇ ਆਉਂ ਕਨੇ ਹੀ ਬਹਾ ਇੱਕ ਮੰਤਰਾਲਾ ਮਿਲ ਗਿਆ ਕਹਿੰਦੇ ਉਹ ਪੰਜਾਬ ਨੂੰ ਫਾਇਦਾ ਹਰ ਸਿਮਰਤ ਕਰਨ ਨੂੰ ਸੋਚ ਕਾਤੀ ਬ੍ਰਹਮਪੁਰੇ ਉਰ ਝਾਕਦੀ ਰਹਿ ਗਈ ਜੀ ਸੋਈ ਆਇਆ ਆ ਮੁੱਦੇ ਨਹੀਂ ਆ ਮੁੱਦੇ ਨਹੀਂ ਬਲ ਪੰਜਾਬ ਦਾ ਮੁੱਦਾ ਪਈ ਜੀ ਪ੍ਰਧਾਨ ਮੰਤਰੀ ਮੂਰਮ ਸਾਰੇ ਮੁੱਦੇ ਰੱਖ ਕੇ ਆਏ ਪਾਣੀਆਂ ਦੇ ਬਾਰਡਰ ਦੇ ਮੈਂ ਕਹਿੰਦਾ ਜੀ ਮੰਨ ਬਾਤ ਤੇ ਅਸੀਂ ਰੱਖਿਆ ਡੁੱਬਣ ਵਾਸਤੇ ਅਸੀਂ ਰੱਖਿਆ ਝਗੜਾ ਕਿਤੇ ਹੋਰ ਹੁੰਦਾ ਲੜਾਈ ਸਾਡੇ ਲੱਗ ਜਾਂਦੀ ਹੈ ਸਾਨੂੰ ਬਾਰਡਰ ਏਰੀਆ ਨੂੰ ਕੁਝ ਦਿਓ ਤਾਰ ਦੇ ਪਰਲੇ ਪਾਸੇ ਖੇਤ ਨੇ ਹਜ਼ਾਰਾਂ ਕਿਲੋਮੀਟਰ ਜਿਹੜੇ ਹਜ਼ਾਰਾਂ ਏਕੜ ਉਹ ਵਿਚਾਰੇ ਕਾਰਡ ਦਿਖਾ ਕੇ ਖੇਤੀ ਕਰਨ ਜਾਂਦੇ ਆ ਨਾਲ ਬੀਐਸਐਫ ਖੇਤੀ ਕਰਾਉਣ ਜਾਂਦੀ ਹੈ ਤੁਸੀਂ ਕਿਉਂ ਸਾਨੂੰ ਇਹ ਇਦਾਂ ਕੰਮਤ ਲੈ ਤਾਰ ਗਾਹਾਂ ਲੈ ਜਾਓ 150 ਮੀਟਰ ਦਾ ਇੰਟਰਨੈਸ਼ਨਲ ਰੂਲ ਹੈ ਤੁਸੀਂ 300 ਮੀਟਰ ਤੇ ਲੈ ਜਾਓ ਕਈ ਜਗ੍ਹਾ ਤੇ ਤਾਰ 5-5 ਕਿਲੋਮੀਟਰ ਆਪਣੇ ਪਾਸੇ ਅੰਦਰ ਹੈ ਜਿਹੜੇ ਪਰਲੇ ਪਾਸੇ ਖੇਤ ਨੇ ਕਿਵੇਂ ਉਹਨੂੰ ਖੇਤੀ ਕਰਨ ਉਹ ਆ ਸਾਰੇ ਮੁੱਦੇ ਠਾਏ ਆ